ਜਿਹੜੀ ਚੀਜ਼ ਆਪਾਂ ਵਰਤੀਏ, ਜੇ ਆਪਾਂ ਉਹਦੀ ਗੱਲ ਕਰੀਏ ਤਾਂ ਚੰਗੀ ਗੱਲ ਏ। ਐਵੇਂ ਕੋਈ ਨੈੱਟ ਤੋਂ ਚਾਰ ਵੀਡੀਓ ਦੇਖ ਕੇ ਜਾਂ ਕਿਸੇ ਦੀ ਸੁਣੀ ਸੁਣਾਈ ਗੱਲ ਸੁਣ ਕੇ ਐਵੇਂ ਬਿਨਾਂ ਗੱਲੋਂ ਗਿਆਨ ਨਹੀਂ ਦੇਣਾ ਚਾਹੀਦਾ। ਅੱਜ ਆਪਾਂ ਗੱਲ ਕਰ ਰਹੇ ਹਾਂ ਮਹਿੰਦਰਾ ਪੰਜ ਸੌ ਪਝੱਤਰ ਦੀ। ਸੋ ਬਹੁਤ ਸਾਰੇ ਵੀਰ ਜਿਨ੍ਹਾਂ ਨੂੰ ਪਤਾ ਵੀ ਨਹੀਂ ਹੁੰਦਾ ਗਾ ਵੀ ਕੀ ਟਰੈਕਟਰ 'ਚ ਖਾਸ ਹੈ ਅਤੇ ਕੀ ਟਰੈਕਟਰ 'ਚ ਕਮੀਆਂ ਨੇ, ਜਿਨ੍ਹਾਂ ਨੇ ਕਦੀ ਮੰਨ ਲਓ ਟਰੈਕਟਰ 'ਤੇ ਬਹਿ ਕੇ ਨਹੀਂ ਵੇਖਿਆ ਹੈਗਾ, ਚੱਕ ਕੇ ਮੰਨ ਲਓ ਕੈਮਰਾ YouTube 'ਤੇ ਆ ਜਾਂਦੇ ਨੇ ਅਤੇ ਮੰਨ ਲਓ ਦੇਣ ਗਿਆਨ ਲੱਗ ਪੈਂਦੇ ਨੇ ਇਸ ਤਰ੍ਹਾਂ ਕਰਕੇ, ਇਸ ਤਰ੍ਹਾਂ ਕਰਕੇ ਆਹ ਕਮੀ ਟਰੈਕਟਰ 'ਚ ਅਤੇ ਆਹ ਇਹਦਾ ਫਾਇਦਾ ਹੈ ਅਤੇ ਆਹ ਨੁਕਸਾਨ ਹੈ। ਜਿਨ੍ਹਾਂ ਨੇ ਮੰਨ ਲਓ ਕਦੀ ਬਹਿ ਕੇ ਨਹੀਂ ਦੇਖਿਆ, ਵੈਸੇ ਦੇਖ ਕੇ ਚਾਰ ਵੀਡੀਓ ਮਾੜੀ ਜਿਹੀ ਗੂਗਲ 'ਤੇ ਸਰਚ ਕਰਕੇ ਅਤੇ ਆ ਜਾਂਦੇ ਨੇ। ਅਤੇ ਜਿਹੜਾ ਮੰਨ ਲਓ ਇਸ ਕੰਮ 'ਚ ਵਿਚਰਿਆ ਹੋਇਆ, ਜਿਹੜਾ ਮੰਨ ਲਓ ਖੇਤੀਬਾੜੀ ਕਰਦਾ, ਜਿਹੜਾ ਰਿਹਾ ਟਰੈਕਟਰਾਂ 'ਚ ਕਿਰਾਏ 'ਤੇ ਕੰਮ ਕਰਦਾ ਜਾਂ ਹੋਰ ਕੋਈ ਮੰਨ ਲਓ ਹੈਗਾ, ਜਿਹੜਾ ਮੰਨ ਲਓ ਹੁਣ ਕਿਸਾਨਾਂ ਨੂੰ ਤਾਂ ਚਲੋ ਪਤਾ ਹੀ ਹੈ ਵੀ ਕਿਹੜਾ ਟਰੈਕਟਰ ਚੰਗਾ ਹੈ, ਕਿਹੜਾ ਮਾੜਾ, ਕਿਹੜਾ ਉਹਨਾਂ ਲਈ ਸਹੀ ਹੈ ਅਤੇ ਕਿਹੜਾ ਮੰਨ ਲਓ ਜ਼ਰੂਰਤ ਹੈ, ਕਿਹੜੀ ਨਹੀਂ ਹੈਗੀ। ਅਤੇ ਜਿਹੜੇ ਮੰਨ ਲਓ ਇਸ ਤਰ੍ਹਾਂ ਹੀ ਮੰਨ ਲਓ ਚੱਕ ਕੇ ਮੂੰਹ ਵੀਡੀਓ ਬਣਾਉਣ ਲੱਗ ਪੈਂਦੇ ਨੇ, ਆਪਾਂ ਉਹਨਾਂ ਦੀ ਗੱਲ ਕਰ ਰਹੇ ਹਾਂ। ਚਲੋ ਉਹ ਗੱਲਾਂ ਛੱਡੋ, ਹੁਣ ਆਪਾਂ ਆਉਂਦੇ ਹਾਂ ਮੁੱਦੇ 'ਤੇ। ਇਹ ਅੱਜ ਆਪਾਂ ਗੱਲ ਕਰ ਰਹੇ ਹਾਂ ਮਹਿੰਦਰਾ ਪੰਜ ਸੌ ਪਝੱਤਰ ਡੀ I ਦੀ। ਮਹਿੰਦਰਾ ਲੋਕਾਂ ਦੇ ਦਿਲਾਂ 'ਤੇ ਛਾਉਣ ਵਾਲਾ ਟਰੈਕਟਰ ਹੈ ਜੀ, ਸ਼ੁਰੂ ਤੋਂ ਲੈ ਕੇ ਹੀ, ਪਹਿਲਾਂ ਵੀ ਦੋ ਹਜ਼ਾਰ ਤੋਂ ਪਹਿਲਾਂ ਦੇ ਸਨ ਤੋਂ ਵੀ ਅਤੇ ਬਾਅਦ 'ਚ ਵੀ ਬਹੁਤ ਹੀ ਮੰਨ ਲਓ ਟਰੈਕਟਰ ਦਿਲਾਂ 'ਤੇ ਛਾਇਆ ਹੋਇਆ। ਮੇਨ ਇਹਦਾ ਮੰਨ ਲਓ ਗੱਲ ਹੈਗੀ ਸਭ ਨਾਲੋਂ ਵਧੀਆ, ਮਤਲਬ ਬੈਨੀ ਮਤਲਬ ਵਧੀਆ ਜਿਹੜੀ ਲੱਗੀ ਸਾਰੇ ਕਿਸਾਨਾਂ ਨੂੰ, ਉਹ ਹੈਗਾ ਤੇਲ ਖਰਚਾ। ਸੋ ਤੇਲ ਖਰਚਿਆਂ ਦਾ ਘੱਟ ਹੋਣ ਕਰਕੇ ਅਤੇ ਇੰਜਨ ਦੀ ਪਰਫੋਰਮੈਂਸ, ਇੰਜਨ ਦੀ ਪਾਵਰ ਦੇ ਹਿਸਾਬ ਨਾਲ ਦੇਖ ਕੇ ਤਾਂ ਕਰਕੇ ਟਰੈਕਟਰ ਲੋਕਾਂ ਦੇ ਦਿਲਾਂ 'ਤੇ ਛਾਇਆ ਹੋਇਆ ਹੈ। ਛੋਟੇ ਜ਼ਿਮੀਂਦਾਰ ਲਈ ਤਾਂ ਇਹ ਟਰੈਕਟਰ ਵਰਦਾਨ ਹੈ। ਜਿਹੜਾ ਵੀ ਟਰੈ ਮੰਨ ਲਓ ਪੰਜ ਪੰਜ ਕੀ ਲਗਭਗ ਆਪਾਂ ਤੁਸੀਂ ਮੰਨ ਲਓ ਦਸ ਵੀਹ ਕਿੱਲਿਆਂ ਦੀ ਖੇਤੀ ਕਰਦਾ ਹੈ, ਉਹਦੇ ਲਈ ਟਰੈਕਟਰ ਤਾਂ ਇਹ ਇੱਕ ਵਰਦਾਨ ਵਾਂਗੂ ਹੀ ਸਾਬਤ ਹੁੰਦਾ ਹੈ। ਕਿਉਂ ਜੇ ਤਾਂ ਉਹ ਕੋਈ ਕਿਰਾਇਆ ਨਹੀਂ ਕਰਦਾ, ਆਪਦੀ ਸਿਰਫ ਖੇਤੀਬਾੜੀ ਕਰਦਾ, ਜਾਂ ਉਹਦੇ ਕੋਲ ਵੱਡੇ ਸੰਦ ਨਹੀਂ ਹੈਗੇ, ਜਿਵੇਂ ਕਿ ਉਹ ਸੁਪਰ ਸੀਡਰ ਹੋ ਗਿਆ ਜਾਂ ਹੋਰ ਸਿਸਟਮ ਹੋ ਗਿਆ, ਜੇ ਉਹਦੇ ਕੋਲ ਨਹੀਂ ਹੈਗਾ ਤਾਂ ਉਹਦੇ ਵਾਸਤੇ ਟਰੈਕਟਰ ਬੈਸਟ ਹੈ। ਅਤੇ ਜੇ ਉਹ ਵੱਡਾ ਟਰੈਕਟਰ ਲੈਂਦਾ ਤਾਂ ਉਹਦੇ ਲਈ ਵੱਡੀ ਸਭ ਤੋਂ ਵੱਡੀ ਮੂਰਖਤਾ ਹੈ, ਜੇ ਉਹ ਸਿਰਫ ਆਪਦੇ ਸਿਰਫ ਖੇਤੀਬਾੜੀ ਲਈ ਲੈਂਦਾ। ਜੇ ਕੋਈ ਹੋਰ ਕਿਰਾਏ ਦਾ ਕੰਮ ਕਰਦਾ, ਤੂੜੀ ਲਈ ਮਸ਼ੀਨ ਹੈ ਜਾਂ ਹੋਰ ਕੋਈ ਟਰਾਲੀ 'ਤੇ ਕੰਮ ਲੈਂਦਾ ਹੈ, ਤਾਂ ਫਿਰ ਚਲੋ ਉਹਨੇ ਲੈਣਾ ਹੀ ਲੈਣਾ ਹੈ। ਸੋ ਅੱਜ ਆਪਾਂ ਗੱਲ ਕਰਦੇ ਹਾਂ ਕੀ ਇਹ 'ਚ ਖਾਸੀਅਤ ਹੈ, ਕੀ ਇਹਦੇ ਮੰਨ ਲਓ ਖਾਮੀਆਂ ਨੇ। ਸੋ ਤਾਂ ਸਾਡੇ ਨਾਲ ਸਾਰੀ ਗੱਲ ਕਰਦੇ ਹਾਂ। ਇਹਨੂੰ ਆਪਾਂ ਨੂੰ ਵਰਤਦੇ ਹੋ ਗਏ ਆ ਲਗਭਗ ਚਾਰ ਸਾਲ, ਚਾਰ ਤੋਂ ਵੱਧ ਪੰਜ ਹੀ ਹੋ ਗਏ ਹੋਣਗੇ ਆਪਾਂ ਜਦੋਂ ਲਿਆ ਸੀ ਦੋ ਹਜ਼ਾਰ ਸੱਤ ਮਾਡਲ ਟਰੈਕਟਰ ਏ। ਅਤੇ ਇਸ ਤੋਂ ਪਹਿਲਾਂ ਆਪਣੇ ਕੋਲ ਹੁੰਦਾ ਸੀ ਮਹਿੰਦਰਾ ਚਾਰ ਸੌ ਪਝੱਤਰ, ਉਹ ਹੈਗਾ ਸੀ ਆਪਣਾ ਦੋ ਹਜ਼ਾਰ ਮਾਡਲ। ਉਹ ਚਲੋ ਮਾਡਲ ਨੀਵਾਂ ਹੋਣ ਕਰਕੇ ਆਪਾਂ ਨੂੰ ਬਦਲਣਾ ਪਿਆ। ਉਸ ਤੋਂ ਬਾਅਦ ਆਪਾਂ ਨੂੰ ਆਹ ਮਿਲ ਗਿਆ ਟਰੈਕਟਰ, ਸਾਫ਼ ਮਿਲ ਗਿਆ ਅਤੇ ਵਧੀਆ ਆਪਾਂ ਨੂੰ ਕੰਮ ਦੇਈ ਜਾਂਦਾ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਵੀ ਕੀ ਇਹ 'ਚ ਖਾਸੀਅਤ ਹੈ। ਐਵੇਂ ਕਿਸੇ ਦੇ ਮਗਰ ਲੱਗ ਕੇ ਜਾਂ ਮਤਲਬ ਸੁਣੀ ਸੁਣਾਈ ਗੱਲਾਂ ਸੁਣ ਕੇ ਯਕੀਨ ਨਹੀਂ ਕਰਨਾ ਚਾਹੀਦਾ। ਹੁਣ ਤੁਹਾਨੂੰ ਦੱਸਦੇ ਹਾਂ, ਸਭ ਨਾਲੋਂ ਮੇਨ ਆਪਾਂ ਆਉਂਦੇ ਹਾਂ, ਤੁਹਾਨੂੰ ਮੈਂ ਦੱਸ ਹੀ ਦਿੱਤਾ ਵੀ ਇਹਦਾ ਤੇਲ ਖਰਚਾ ਮਤਲਬ ਆਮ ਟਰੈਕਟਰ ਨਾਲੋਂ ਬਹੁਤ ਘੱਟ ਏ ਅਤੇ ਪਰਫੋਰਮੈਂਸ ਇਹਦੀ ਇੰਨੀ ਕੁ ਜ਼ਬਰਦਸਤ ਦਿੰਦਾ ਹੈ ਨਾ। ਚਾਰ ਸਿਲੰਡਰ ਦਾ ਇੰਜਣ ਆਉਂਦਾ, Performance ਇੰਨੀ ਕੁ ਵਧੀਆ, ਆਪਾਂ ਇਸ ਦੇ ਮਗਰ ਅੱਠ ਫੁੱਟਾ ਰੋਟਾਵੇਟਰ ਜਿਹੜਾ ਸੁਪਰ ਸੀਡਰ ਤੋਂ ਖੁੱਲਿਆ ਹੋਇਆ ਉਹ ਵਾਲਾ ਰੋਟਾਵੇਟਰ ਚਲਾਉਂਦੇ ਆ। ਅਤੇ ਇੱਕ ਆਪਣੇ ਹੁੰਦੇ ਜਦੋਂ ਤੁਹਾਨੂੰ ਪਤਾ ਹੈ ਵੀ ਜਦੋਂ ਮੁੱਛਲ ਹੋ ਗਈ ਜਾਂ ਬਾਸਮਤੀਆਂ ਹੋਰ ਹੋ ਗਈਆਂ, ਗਿਆਰਾਂ ਇੱਕੀ ਹੋ ਗਈ, ਉਹਨਾਂ ਕਿੱਡੇ ਕਿੱਡੇ ਕਰਚੇ ਹੁੰਦੇ, ਕਿੰਨਾ ਕਿੰਨਾ ਪਰਾਲ ਹੁੰਦਾ, ਸਭ ਆਪਾਂ ਰੀਪਰ ਵੀ ਇਸੇ ਨਾਲ ਮਾਰਦੇ ਹਾਂ। ਹਾਲਾਂਕਿ ਇਹ ਸਿੰਗਲ ਕਲੱਚ ਏ, ਇਹ ਡਬਲ 'ਚ ਵੀ ਆਉਂਦਾ ਪਰ ਆਪਣੇ ਵਾਲਾ ਸਿੰਗਲ ਕਲੱਚ 'ਚ, ਅਤੇ ਸਿੰਗਲ ਕਲੱਚ 'ਤੇ ਵੀ ਆਪਾਂ ਮੰਨ ਲਓ ਇੰਨਾ ਵਧੀਆ ਆਪਣਾ ਪਰਫੋਰਮੈਂਸ ਦਿੰਦਾ। ਚਲੋ ਹੁੰਦਾ ਪਰ ਤਕਲੀਫ ਹੁੰਦੀ, ਚਲੋ ਬੈਕ ਕਰਨ ਵੇਲੇ ਗੇਅਰ ਕੱਢਣਾ ਪੈਂਦਾ। ਕਈ ਮੰਨ ਲਓ ਵੀਰ ਇਸ ਤਰ੍ਹਾਂ ਹੀ ਬੈਕ ਲਾ ਦਿੰਦੇ ਨੇ। ਹੁਣ ਆਪਣੇ ਪਿੰਡ ਇੱਕ ਆਸ਼ਾ ਹੈ, ਉਹ ਰੀਪਰ ਦਾ ਕੰਮ ਕਰਦਾ ਕਿਰਾਏ 'ਤੇ, ਆਹ ਜਿਹੜੇ ਕਰਚੇ ਵੱਢਦਾ ਉਹ ਉਸੇ ਨਾਲ ਹੀ ਵੱਢ ਲੈਂਦਾ। ਚਲੋ ਉਹਦਾ ਕਿੱਤਾ ਹੈ ਵਧੀਆ, ਉਹਦਾ ਢਾਂਚਾ ਤੋਰਿਆ ਆਪਦਾ। ਚਲੋ ਵੈਸੇ ਮੈਂ ਤੁਹਾਨੂੰ ਕਹਿੰਦਾ ਵੀ ਜੇ ਤੁਸੀਂ ਮੰਨ ਲਓ ਕੋਈ ਗੁੱਠਾਂ ਗਾਠਾਂ ਕੱਢਣੀਆਂ ਰੀਪਰ ਨਾਲ ਜਾਂ ਰੋਟਾਵੇਟਰ ਨਾਲ, ਤਾਂ ਜ਼ਰੂਰ ਪੀਟੀਓ ਬੰਦ ਕਰ ਦੇਵੋ, ਕਿ ਇੱਕ ਵਾਰ ਝਟਕਾ ਪੈ ਜਾਂਦਾ ਉਹਨੂੰ ਜਦੋਂ ਮੰਨ ਲਓ ਕਲੱਚ ਨੱਪਦੇ ਹਾਂ, ਕਿਉਂਕਿ ਪਿੱਛੇ ਵਾਲਾ ਸਿਸਟਮ ਵੀ ਰੁਕ ਜਾਂਦਾ, ਰੋਟਾਵੇਟਰ ਵੀ ਰੁਕ ਜਾਂਦਾ ਅਤੇ ਰੀਪਰ ਵੀ ਰੁਕ ਜਾਂਦਾ। ਰੀਪਰ 'ਤੇ ਤਾਂ ਖਾਸ ਕਰਕੇ ਜੇ ਤੁਸੀਂ ਮੰਨ ਲਓ ਕਲੱਚ ਨੱਪਣਾ ਹੈ ਤਾਂ ਆਪਦਾ ਗੇਅਰ ਕੱਢ ਕੇ ਫਿਰ ਹੀ ਕਰਿਆ ਜੇ, ਤਾਂ ਜੋ ਮੰਨ ਲਓ ਝਟਕਾ ਨਾ ਵੱਜੇ ਕਿਸੇ ਵੀ ਗਰਾਰੀ ਨੂੰ, ਪਿੱਛੇ ਰੀਪਰ ਦਾ ਨੁਕਸਾਨ ਵੀ ਹੋ ਸਕਦਾ, ਅੱਗੋਂ ਟਰੈਕਟਰ ਦੇ ਹੋ ਸਕਦਾ। ਸੋ ਤੁਹਾਨੂੰ ਪਤਾ ਹੀ ਹੈ। ਸੋ ਇਹਦੇ 'ਚ ਦੂਜ ਮਤਲਬ ਇੰਜਨ ਵਾਲੇ ਪਾਸੇ ਬਹੁਤ ਵਧੀਆ ਟਰੈਕਟਰ, ਤੇਲ ਵਾਲੇ ਪਾਸੇ ਵੀ ਬਹੁਤ ਤੇਲ ਖਰਚਾ ਘੱਟ ਹੈ। ਸੋ ਹੁਣ ਆਪਾਂ ਗੱਲ ਕਰਦੇ ਹਾਂ ਵੀ ਗੇਅਰ ਵੀ ਚਲੋ ਚੰਗਾ ਇਹਦਾ। ਕਿਸਾਨਾਂ ਨੂੰ ਦਿੱਕਤ ਆਉਂਦੀ ਵੀ ਇਹਦੀ ਗੇਅਰ 'ਚ ਪ੍ਰੋਬਲਮ ਆ ਜਾਂਦੀ, ਉਹ ਆਉਂਦੀ ਹੀ ਤਾਂ ਕਰਕੇ ਜੇ ਆਪਾਂ ਉਹਦੀ ਗੌਰ ਨਹੀਂ ਕਰਦੇ, ਤੇਲ ਨਹੀਂ ਬਦਲਦੇ ਜਾਂ ਕਿਸੇ ਬੇਗਾਨੇ ਹੱਥ ਟਰੈਕਟਰ ਫੜਾਉਂਦੇ ਹਾਂ ਤਾਂ ਉਹ ਆਪਦਾ ਸਮਝ ਕੇ ਨਹੀਂ ਚਲਾਉਂਦਾ ਗਾ, ਤਾਂ ਕਰਕੇ ਉਹ ਦਿੱਕਤ ਆਉਂਦੀਆਂ ਨੇ। ਇਹ ਆਪਾਂ ਚੌਦਾਂ ਦੇ ਟਾਇਰ ਪਾਏ ਹੋਏ ਨੇ, ਚੌਦਾਂ ਟਾਇਰ ਕਰਕੇ ਬਹੁਤ ਜ਼ਿਆਦਾ ਤੋਰਾ ਬਣਾ ਲਿਆ ਇਹਨੇ। ਵੈਸੇ ਲਗਭਗ ਤੇਰਾਂ ਦੇ ਲੋਕੀ ਪਾਉਂਦੇ ਨੇ, ਪਰ ਆਪਾਂ ਚੌਦਾਂ ਦੇ ਪਾਏ ਹੋਏ ਨੇ। ਅਤੇ ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਜਿਹੜੀ ਇਹ 'ਚ ਸਭ ਨਾਲੋਂ ਮੇਨ ਵੱਡੀ ਪ੍ਰੋਬਲਮ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਤੁਹਾਨੂੰ ਸ਼ੁਰੂ ਤੋਂ ਵੀ ਅੱਗੋਂ ਹੌਲੇ ਬਹੁਤ ਹੁੰਦੇ ਨੇ। ਪਿੱਛੋਂ ਮੰਨ ਲਓ ਟਰਾਲੀ ਪਾਉਂਦੇ ਹਾਂ, ਜੇ ਟਰਾਲੀ ਭੱਜ ਜਾਂਦੀ ਆਪਣੀ, ਉਦੋਂ ਇਹ ਅੱਗੋਂ ਚੱਕਿਆ ਜਾਂਦਾ ਹੈ। ਅਤੇ ਇਸੇ ਕਰਕੇ ਆਪਾਂ ਇਹਦੇ ਵਿੱਚ ਪਿੱਛੇ ਜਿਹੜੀ ਹੁੱਕ ਹੁੰਦੀ ਏ, ਤੁਹਾਨੂੰ ਪਤਾ ਹੀ ਹੋਣਾ ਕਿਸਾਨਾਂ ਜਿਨ੍ਹਾਂ ਨੇ ਮਹਿੰਦਰੇ ਵਰਤੇ ਆ, ਕੰਪਨੀ ਜਿਹੜੀ ਹੁੱਕ ਦਿੰਦੀ ਏ ਉਹ ਇਹਨਾਂ ਨਟਾਂ 'ਚ ਦਿੰਦੀ ਏ ਪੂਰੀ ਫਿਟਡ ਹਿੱਕ, ਪੂਰੀ ਫਿਟਡ ਵੀ ਜਮਾਂ ਨਾ ਲੱਗੀ ਹੁੰਦੀ, ਨਾ ਉੱਚੀ ਨਾ ਥੱਲੇ। ਉਹ ਚਲੋ ਆਪਾਂ ਨੂੰ ਦਿੱਕਤ ਆਉਂਦੀ ਸੀ ਉਦੋਂ, ਉਹ ਹੌਲੀ ਵੀ ਸੀਗੀ, ਇਸੇ ਕਰਕੇ ਆਪਾਂ ਆਹ ਐਂਗਲਾਂ ਲਵਾ ਕੇ ਆਪਾਂ ਇਹਦੀ ਸਪੈਸ਼ਲ ਹੁੱਕ ਬਣਵਾਈ। ਘੱਟੋ ਘੱਟ ਤੀਹ ਪੈਂਤੀ ਕਿਲੋ ਦੀ ਹੁੱਕ ਏ ਉਹ ਐਂਗਲਾਂ ਸਮੇਤ। ਥੱਲੋਂ ਵੀ ਆਪਾਂ ਸਪੋਰਟਾਂ ਲਵਾਈਆਂ ਹੋਈਆਂ ਤਾਂ ਜੋ ਮੰਨ ਲਓ ਟਰੈਕਟਰ ਅੱਗੋਂ ਹੌਲਾ ਹੁੰਦਾ, ਅੱਗੋਂ ਚੱਕਿਆ ਜਾਵੇ ਤਾਂ ਹੁੱਕ ਮੰਨ ਲਓ ਟੁੱਟ ਜੇ ਤਾਂ ਨੁਕਸਾਨ ਨਾ ਹੋਵੇ ਜ਼ਿਆਦਾ। ਹੁਣ ਆਪਾਂ ਮੰਨ ਲਓ ਜੇ ਪਿੱਛੇ ਟਰਾਲੀ ਖੁੱਬੀ ਹੋਵੇਗੀ ਤਾਂ ਉਹ ਕੋਈ ਚੱਕਰ ਨਹੀਂ, ਕਿਉਂਕਿ ਇੰਜਨ ਦੀ ਪਾਵਰ ਬਹੁਤ ਜ਼ਿਆਦਾ ਹੈ, ਇਹ ਟਰੈਕਟਰ ਪੱਟ ਲਿਆਉਂਦਾ ਉਦੋਂ ਅਤੇ ਉਸੇ ਕ ਅੱਗੋਂ ਮਤਲਬ ਚੱਕਿਆ ਜਾਂਦਾ ਪਰ ਟਰਾਲੀ ਪੱਟ ਲਿਆਉਂਦਾ ਹੈ। ਇਸੇ ਕਰਕੇ ਆਪਾਂ ਹੁੱਕ ਵੱਡੀ ਲਵਾਈ ਹੋਈ ਇਹਦੇ ਕਿ ਕੋਈ ਕੋਈ ਨੁਕਸਾਨ ਨਾ ਹੋਵੇ ਕੋਈ ਡਰਾਈਵਰ ਦਾ, ਕੋਈ ਟਰੈਕਟਰ ਦਾ ਮੰਨ ਲਓ ਪਲਟਣ ਦਾ ਖਤਰਾ ਜਿਹੜਾ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਬਹੁਤ ਆਪਾਂ ਵੀਡੀਓਸ ਵੇਖਦੇ ਹਾਂ। ਸੋ ਇਹ ਤੁਹਾਨੂੰ ਮੈਂ ਦੱਸਿਆ ਵੀ ਅੱਗੋਂ ਹੌਲਾ ਹੋਣ ਕਰਕੇ ਅੱਗੋਂ ਛੇਤੀ ਚੱਕਿਆ ਜਾਂਦਾ ਹੈ। ਹੁਣ ਹੁਣ ਆਪਾਂ ਗੱਲ ਕਰਦੇ ਹਾਂ ਵੀ ਇਹਦਾ ਇੰਜਣ ਦੀ, ਕਈ ਕਿਸਾਨ ਵੀਰ ਕਹਿੰਦੇ ਆ ਵੀ ਇੰਜਣ 'ਚ ਵੀ ਮੰਨ ਲਓ ਆ ਜਾਂਦਾ ਨੁਕਸ। ਇੰਜਣ 'ਚ ਨੁਕਸ ਉਦੋਂ ਹੀ ਆਉਂਦਾ ਜਦੋਂ ਆਪਾਂ ਕੇਅਰ ਨਹੀਂ ਕਰਦੇ। ਜੇ ਆਪਾਂ ਸਹੀ ਢੰਗ ਨਾਲ ਉਹਦਾ ਤੇਲ, ਸਹੀ ਢੰਗ ਨਾਲ ਆਪਾਂ ਉਹਨੂੰ ਏਅਰ ਸਾਫ਼ ਦੇਵਾਂਗੇ, ਫਿਲਟਰ ਸਾਫ਼ ਰੱਖਾਂਗੇ ਜਾਂ ਤੇਲ ਸਾਫ਼ ਰੱਖਾਂਗੇ, ਟਾਈਮ ਸਮੇਂ ਤੋਂ ਸਮੇਂ ਸਿਰ ਫਿਲਟਰ ਸਾਰੇ ਚੇਂਜ ਕਰਦੇ ਰਵਾਂਗੇ, ਤਾਂ ਇਹ ਦਿੱਕਤ ਕਦੀ ਨਹੀਂ ਆਉਂਦੀ ਗੀ। ਅਤੇ ਇੱਕ ਜਿਹੜਾ ਰੈਡੀਏਟਰ ਹੈ, ਉਹਦੇ ਵਿੱਚ ਕਦੇ ਵੀ ਆਪਾਂ ਨੂੰ ਪਾਣੀ ਨਹੀਂ ਪਾਉਣਾ ਚਾਹੀਦਾ, ਉਹਦੇ ਵਿੱਚ ਹਮੇਸ਼ਾ ਕੂਲੈਂਟ ਹੀ ਪਾਓ ਤਾਂ ਜੋ ਇੰਜਣ ਵਧੀਆ ਰਹੇ। ਇੱਕ ਤਾਂ ਮੰਨ ਲਓ ਜਿਹੜਾ ਹੁੰਦਾ ਪਾਣੀ, ਉਹ ਰੈਡੀਏਟਰ ਵੀ ਖਰਾਬ ਕਰਦਾ ਹੈ ਅਤੇ ਅੰਦਰ ਜਾ ਕੇ ਇੰਜਣ ਨੂੰ ਵੀ ਖਰਾਬ ਕਰਦਾ ਹੈ, ਕਿਉਂਕਿ ਮੰਨ ਲਓ ਜਰ ਲੱਗ। ਹੁਣ ਆਪਾਂ ਗੱਲ ਕਰਦੇ ਹਾਂ ਇਹਦੀ ਬ੍ਰੇਕਾਂ ਦੇ ਬਾਰੇ। ਇਹਦੀ ਬ੍ਰੇਕਾਂ ਇੰਨੀਆਂ ਕੁ ਜ਼ਿਆਦਾ ਕਾਮਯਾਬ ਏ, ਮੰਨ ਲਓ ਜਿੱਥੇ ਵੀ ਬ੍ਰੇਕ ਮਾਰਦੇ ਉੱਥੇ ਨਾਲ ਦੀ ਨਾਲ ਟਰੈਕਟਰ ਘੁੰਮ ਜਾਂਦਾ। ਅਤੇ ਹੁਣ ਅੱਜ ਕੱਲ੍ਹ ਜਿਹੜੀ ਨਵੀਂ ਬ੍ਰੇਕਾਂ ਆ ਰਹੀਆਂ ਨੇ, ਉਹ ਸਾਰੀਆਂ ਤੇਲ 'ਚ ਆ ਰਹੀਆਂ ਨੇ। ਇਹ ਸੁੱਕੀਆਂ ਦੇ ਹੋਣ ਦੇ ਬਾਵਜੂਦ ਵੀ ਫੁੱਲ ਜ਼ਿਆਦਾ ਕਾਮਯਾਬ ਏ। ਸੋ ਇਹ ਸੀ ਆਪਣੀ ਅੱਜ ਦੀ ਜਾਣਕਾਰੀ। ਅਤੇ ਐਵੇਂ ਕਿਸੇ ਦੇ ਮਗਰ ਲੱਗ ਕੇ, ਕਿਸੇ ਦੀ ਗੱਲਾਂ ਸੁਣ ਕੇ ਆਪਾਂ ਨੂੰ ਐਵੇਂ ਫੈਸਲਾ ਨਹੀਂ ਲੈਣਾ ਚਾਹੀਦਾ। ਜਿਹੜੀ ਚੀਜ਼ ਆਪਾਂ ਵਰਤੀ ਹੈ, ਆਪਾਂ ਹੰਢਾਈ ਏ, ਉਸੇ ਦੀ ਆਪਾਂ ਨੂੰ ਗੱਲ ਕਰਨੀ ਚਾਹੀਦੀ ਹੈ। ਜੇ ਕੋਈ ਕਿਸਾਨ ਵੀਰ ਲੈਣ ਦੀ ਸੋਚ ਰਿਹਾ ਤਾਂ ਅੱਖਾਂ ਬੰਦ ਕਰਕੇ ਲੈ ਸਕਦਾ ਹੈ। ਹਾਲਾਂਕਿ ਮਾਝੇ ਵਾਲੇ ਪਾਸੇ ਤੁਹਾਨੂੰ ਪਤਾ ਹੈ ਵੀ ਤਰਨਤਾਰਨ ਵਾਲੀ ਸਾਈਡ ਉਹਨਾਂ ਦੀ ਇਹ ਪਹਿਲੀ ਪਸੰਦ ਹੈ ਮਹਿੰਦਰਾ, ਉੱਧਰ ਚੱਲਦੇ ਨੇ ਸਰਪੰਚ। ਇਹ ਆਪਣਾ ਭੂਮੀ ਪੁੱਤਰ ਹੈ, ਤੁਹਾਨੂੰ ਪਤਾ ਸਰਪੰਚ ਤੁਸੀਂ ਦੇਖੇ ਹੀ ਹੋਣਗੇ। ਉਹਦਾ ਇੱਥੋਂ ਢਿੱਡ ਜਿਹਾ ਦਾਣ ਹੁੰਦਾ ਹੈ ਟੈਂਕੀ ਵਾਲਾ, ਅਤੇ ਉਹਦੇ ਮੀਟਰ ਵੀ ਹੋਰ ਤਰ੍ਹਾਂ ਦੇ ਹੁੰਦੇ ਨੇ। ਸੋ ਮੰਨ ਲਓ ਬਹੁਤ ਹੀ ਕਾਮਯਾਬ ਟਰੈਕਟਰ ਹੈ, ਜਿੰਨੇ ਵੀ ਲੈਣਾ ਅੱਖਾਂ ਬੰਦ ਕਰਕੇ ਲੈ ਸਕਦਾ ਹੈ। ਸੋ ਕਿਸਾਨ ਭਰਾਵੋ, ਇਹ ਸੀ ਆਪਣੀ ਅੱਜ ਦੀ ਵੀਡੀਓ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ। ਬਹੁਤ ਬਹੁਤ ਧੰਨਵਾਦ।